ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਵੀ ਬਹੁਤ ਬੰਦੇ ਜਿੱਦਾਂ ਆਪਾਂ ਦੇਖਦੇ ਆ ਸੋਸ਼ਲ ਮੀਡੀਆ ਤੇ, ਕੋਈ ਤਾਂ ਚਮਕੀਲੇ ਦੇ ਹੱਕ 'ਚ ਆ, ਕੋਈ ਉਹਦੇ ਵਿਰੋਧ ਦੇ ਵਿੱਚ ਆ। ਯਾਨੀ ਜਿੰਨੇ ਵੀ ਸਿੰਗਰ ਨੇ, ਇਹ ਹੈ ਤਾਂ ਸਾਡੇ ਭਰਾ ਵਾ, ਪਰ ਇਹਨਾਂ ਨੂੰ ਇਹਨਾਂ ਦੀ ਮਜਬੂਰੀ ਕੀ ਆ? ਦੇਖੋ, ਜੇ ਸਿੰਗਰ ਜਾਣੀ ਦੀ ਕਹਿੰਦਾ ਕੌਮੀ ਦਰਦ ਰੱਖ ਕੇ ਬੋਲੇ ਸੱਚੇ ਦਿਲੋਂ, ਠੀਕ ਹੈ ਜੀ, ਤਾਂ ਸਾਰੀ ਕੌਮ ਉਹਦਾ ਸਤਿਕਾਰ ਕਰਦੀ ਆ। ਜਿੱਦਾਂ ਗੁਰਦਾਸ ਮਾਨ ਨੇ ਦਸਵੇਂ ਪਾਤਸ਼ਾਹ ਜੀ ਦੇ ਇੱਕ ਜਾਣੀ ਦੀ ਬੋਲਿਆ ਸੀ ਗੀਤ, "ਸਰਬੰਸ ਦਾਨੀਆਂ ਵੇ, ਤੇਰਾ ਕੌਣ ਦਊਗਾ ਦੇਣਾ।" ਜਦੋਂ ਉਹਨਾਂ ਨੇ ਬੋਲਿਆ, ਕਹਿੰਦਾ ਵੀ ਕਸ਼ਮੀਰ ਦੇ ਪੰਡਤ ਆਏ ਸੀ, ਵੀ ਕਸ਼ਮੀਰ ਦੇ ਪੰਡਤਾਂ ਨੇ ਆ ਕੇ ਫਰਿਆਦ ਕੀਤੀ ਸੀ, ਤਾਂ ਫਿਰ ਨੌਵੇਂ ਪਾਤਸ਼ਾਹ ਜੀ ਨੂੰ ਦਸਵੇਂ ਪਾਤਸ਼ਾਹ ਨੇ ਤੋਰਿਆ ਸੀ। ਵੀ ਤਿਲਕ ਜੰਜੂ ਦੀ ਰਾਖੀ ਖਾਤਰ ਕੁਰਬਾਨੀ ਕੀਤੀ ਸੀ। ਪਰ 3 ਸਾਲ ਪਹਿਲਾਂ ਫੋਰਨ ਕੰਟਰੀ ਦੇ ਵਿੱਚ ਕਿਸੇ ਪੰਜਾਬੀ ਨੇ ਪੰਜਾਬੀ ਦੀ ਵਰਡਿੰਗ ਲਿਖ ਕੇ ਉਹਦੇ ਮੂਹਰੇ ਕੀਤੀ ਤੇ ਉੱਥੇ ਉਹ ਅਪਸ਼ਬਦ ਬੋਲੇ ਸੀ ਪੰਜਾਬੀ ਮਾਂ ਲਈ। ਅਪਸ਼ਬਦ ਉਹ ਆਪਾਂ ਜਾਣੀ ਦੀ ਕਿਸੇ ਦੇ ਸਾਹਮਣੇ ਬੋਲ ਵੀ ਨਹੀਂ ਸਕਦੇ। ਇਸ ਕਰਕੇ ਜਿਹੜੇ ਸਿੰਗਰ ਆ, ਜਾਣੀ ਦੀ ਕਿ ਦੇਖੋ, ਜਿੰਨੇ ਵਧੀਆ ਗੀਤ ਧਾਰਮਿਕ ਚਮਕੀਲੇ ਨੇ ਗਾਏ ਆ, ਓਨੇ ਕਿਸੇ ਨੇ ਵੀ ਨਹੀਂ ਗਾਏ। ਨੌਵੇਂ ਪਾਤਸ਼ਾਹ ਜੀ ਦਾ ਜਿਹੜਾ ਸ਼ਬਦ ਆ, ਪਾਣੀ ਦੇ, ਜੈਸੇ ਜਲ ਤੇ ਬੁਲਬੁਲ ਉਪਜੇ ਬਿਨਸੇ ਨੀਤ, ਉਹਦੇ ਤੇ ਉਹਨੇ ਜਾਣੀ ਦੀ ਸ਼ਬਦ ਬੋਲਿਆ ਸੀ ਗੀਤ ਦੇ ਵਿੱਚ ਵੀ ਪਾਣੀ ਦੇ ਆ ਬੁਲਬੁਲੇ ਆ, ਕੀ ਮੈਨੂੰ ਯਾਦਾਂ ਤੇਰੀਆਂ। ਤੇ ਦੂਜੇ ਪਾਸੇ ਬੋਲਦਾ, ਭੈਣ ਸਾਲੀਏ ਤੇਰੀ ਨੀ ਹੁਣ ਕੰਡਮ ਹੋ ਗਈ, ਅਪਸ਼ਬਦ ਬੋਲੇ ਜੀ। ਦੇਖੋ, ਦਸਵੇਂ ਪਾਤਸ਼ਾਹ ਜੀ ਦਾ ਸਾਨੂੰ ਕੀ ਹੁਕਮ ਆ? ਦੇਖ ਪਰਾਈਆਂ ਚੰਗੀਆਂ, ਧੀਆਂ ਭੈਣਾਂ ਮਾਵਾਂ ਜਾਣੇ, ਪਰ ਨਾਰੀ ਕੋ ਮਾਤ ਬਖਾਨੇ। ਜਾਣੀ ਦੀ ਸਿੱਖ ਦਾ ਕਿਰਦਾਰ ਇੰਨਾ ਉੱਚਾ ਵਾ, ਜਾਣੀ ਉਹਦੇ ਵਿੱਚ ਜਾਣੀ ਦੀ ਅਸੀਂ ਅਲੱਗ ਵੀ ਵੀਡੀਓ ਬਣਾਵਾਂਗੇ, ਪਰ ਫੇਰ ਵੀ ਇਹ ਕਿਰਦਾਰ ਦੀ ਗੱਲ ਅਸੀਂ ਸਰਦਾਰ ਹਰੀ ਸਿੰਘ ਨਲੂਏ ਦੀ ਕਰਦੇ ਆ। 1829 ਦੀ ਗੱਲ ਆ, ਲਾਹੌਰ ਦਾ ਕਿਲ੍ਹਾ ਵਾ, ਸ਼ਾਹੀ ਦਰਬਾਰ ਸਜਿਆ ਹੋਇਆ ਵਾ। ਜਾਣੀ ਦੀ ਕਹਿਣ ਦਾ ਮਤਲਬ ਆ ਸਰਦਾਰ ਹਰੀ ਸਿੰਘ ਨਲੂਏ ਜੀ ਤਖਤੇ ਤੇ ਬੈਠੇ ਆ। ਜਾਣੀ ਦੀ ਜਿਹੜੇ ਚਮਕੀਲੇ ਨੂੰ ਪਿਆਰ ਕਰਨ ਵਾਲੇ ਆ, ਉਹ ਵੀ ਮਾੜਾ ਜਿਹਾ ਧਿਆਨ ਨਾਲ ਸੁਣ ਲੈਣ, ਉਹਨਾਂ ਨੂੰ ਵੀ ਸਮਝ ਆ ਜਾਊਗੀ। ਵੀ ਪਠਾਣਾਂ ਨੇ ਦੇਖਿਆ ਵੀ ਅਸੀਂ ਜਾਣੀ ਦੀ ਹਿੰਦੁਸਤਾਨ 'ਚ ਜਾਂਦੇ ਸੀ, ਇਹਨਾਂ ਦੀਆਂ ਬਹੂ ਬੇਟੀਆਂ ਲਿਜਾ ਕੇ ਬੰਨ੍ਹ ਕੇ ਗਜਨੀ ਦੇ ਬਾਜ਼ਾਰ ਦੇ ਵਿੱਚ ਟਕੇ ਟਕੇ ਨੂੰ ਨਿਲਾਮ ਕਰਦੇ ਸੀ। ਤੇ ਹਰੀ ਸਿੰਘ ਨਲੂਏ ਨੇ ਜਮਰੌਦ ਦਾ ਕਿਲ੍ਹਾ ਬਣਾ ਕੇ ਉੱਥੇ ਸਾਡਾ ਪੱਕਾ ਹੀ ਰਾਹ ਬੰਦ ਕਰਤਾ। ਉਹਨਾਂ ਨੇ ਸੋਚਿਆ ਵੀ ਅਸੀਂ ਇੰਨੀਆਂ ਜੰਗਾਂ ਲੜੀਆਂ, 54 ਜੰਗਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹੋਈਆਂ, ਇੱਕ ਵੀ ਜੰਗ ਹਾਰਿਆ ਨਹੀਂ ਮਹਾਰਾਜਾ ਰਣਜੀਤ ਸਿੰਘ। ਸਰਦਾਰ ਹਰੀ ਸਿੰਘ ਨਲੂਏ ਵਰਗੇ ਸੂਰਮੇ ਤੇ ਅਕਾਲੀ ਫੂਲਾ ਸਿੰਘ ਵਰਗੇ ਸੂਰਮੇ, ਸਰਦਾਰ ਸਾਮ ਸਿੰਘ ਅਟਾਰੀ ਵਰਗੇ ਸੂਰਮੇ, ਜਿੱਦਾਂ ਆਪਾਂ ਸ਼ੇਰੇ ਪੰਜਾਬ ਤੇ ਜਾਣੀ ਦੀ ਬਹੁਤ ਵਧੀਆ ਪਹਿਰੇ ਬੋਲੇ ਸੀ। ਉਹਦੇ ਵਿੱਚ ਉਹਨਾਂ ਨੇ ਕੀ ਸੋਚਿਆ, ਸੰਮੀ ਖਾਂ ਪਠਾਨ ਉਹਨਾਂ ਨੇ, ਤੇ ਆਪਾਂ ਇਹ ਕਰਦੇ ਹਾਂ, ਆਪਣੀ ਲੜਕੀ, 17 ਸਾਲਾਂ ਦੀ ਲੜਕੀ ਨੌਜਵਾਨ, ਜਿਹਦਾ ਨਾਂ ਹੈ ਇਤਿਹਾਸ 'ਚ ਭਾਨੋ, ਵੀ ਆਪਾਂ ਹਰੀ ਸਿੰਘ ਨਲੂਏ ਦੇ ਕੋਲ ਇਹਨੂੰ ਭੇਜਦੇ ਆਂ, ਇਹ ਜਾ ਕੇ ਹਰੀ ਸਿੰਘ ਨਲੂਏ ਦੇ ਨਾਲ ਨਿਕਾਹ ਕਰੂਗੀ, ਤਾਂ ਹਰੀ ਸਿੰਘ ਦੇ ਜਿਹੜੇ ਵਾਰਸ ਆ, ਉਹ ਸਾਡੇ ਘਰੇ ਵੀ ਆ ਜਾਣਗੇ। ਵੀ ਕਹਿਣ ਦਾ ਮਤਲਬ ਸ਼ੇਰ ਦਾ ਮੁਕਾਬਲਾ ਸ਼ੇਰ ਹੀ ਕਰ ਸਕਦਾ ਵਾ, ਵੀ ਲੋਹੇ ਨੂੰ ਲੋਹਾ ਕਰ ਸਕਦਾ। ਉਹਨਾਂ ਨੇ ਜਾਣੀ ਦੀ ਇਹ ਮਨ ਦੇ ਵਿੱਚ ਸੋਚ ਪੈਦਾ ਕਰਕੇ ਅੰਮ੍ਰਿਤ ਵੇਲੇ ਆਪਣੀ ਲੜਕੀ ਭਾਨੂ ਹਰੀ ਸਿੰਘ ਦੇ ਜਾਣੀ ਦੀ ਉੱਥੇ ਕਿਲ੍ਹੇ ਦੇ ਵਿੱਚ ਭੇਜੀ ਲਾਹੌਰ। ਜਾ ਕੇ ਕੁੰਡੀਆਂ ਮੁੱਛਾਂ, 6.5 ਫੁੱਟ ਦਾ ਜਾਣੀ ਦੀ ਜਵਾਨ ਕਸ਼ਮੀਰਾ ਸਿੰਘ ਪਹਿਰੇ ਤੇ ਖੜ੍ਹਾ ਵਾ, ਜਾਣੀ ਦਮਾਲਾ ਸਜਾਇਆ ਹੋਇਆ ਵਾ। ਉਹ ਭਾਨੂ ਜਾ ਕੇ ਕਹਿੰਦੀ ਆ ਵੀ ਮੈਂ ਹਰੀ ਸਿੰਘ ਨਲੂਏ ਨੂੰ ਮਿਲਣਾ ਚਾਹੁੰਦੀ ਆ। ਤੇ ਜਦ ਕਹਿਣ ਦਾ ਮਤਲਬ ਆ, ਉਹਨੇ ਕਸ਼ਮੀਰਾ ਸਿੰਘ ਨੂੰ ਦੱਸਿਆ। ਕਸ਼ਮੀਰਾ ਸਿੰਘ ਜੀ ਪੁੱਛਿਆ ਵੀ ਕੰਮ ਕੀ ਆ? ਕਹਿੰਦੇ ਵੀ ਬਹੁਤ ਜ਼ਰੂਰੀ ਕੰਮ ਆ। ਤੇ ਕਹਿੰਦੇ ਵੀ ਮੈਂ ਆਗਿਆ ਲੈ ਕੇ ਆਉਣਾ। ਜਾ ਕੇ ਜਾਣੀ ਦੀ ਹਰੀ ਸਿੰਘ ਨਲੂਏ ਨੇ ਕਿਹਾ ਵੀ ਪਠਾਣਾਂ ਦੀ ਲੜਕੀ, ਸ਼ੰਮੀ ਖਾਨ ਦੀ ਲੜਕੀ ਭਾਨੂ ਜਿਹਦਾ ਨਾਂ ਆ, ਉਹ ਆ ਕੇ ਜਾਣੀ ਦੀ ਤੁਹਾਨੂੰ ਮਿਲਣਾ ਚਾਹੁੰਦੀ ਆ। ਤੇ ਕਮਰ ਕਸੇ ਦੇ ਵਿੱਚ ਉਹਦੇ ਕਟਾਰ ਪਾਈ ਹੋਈ ਹੈ। ਦੇਖਿਆ ਜੀ ਤੁਸੀਂ ਸ਼ਸਤਰ, ਜਿਹਦਾ ਕਿਸੇ ਕਿਸੇ ਨੇ ਨਿਸ਼ਾਨ ਸਾਹਿਬ ਦੇ ਪੁਰਾਤਨ ਤੇ ਬਣਿਆ ਹੋਇਆ, ਮੂਹਰੋਂ ਤਿੱਖਾ ਹੁੰਦਾ ਸ਼ਸਤਰ ਤੇ ਹੱਥ 'ਚ ਫੜ ਕੇ ਜਾਣੀ ਐ ਬੱਖੀ ਦੇ ਵਿੱਚ ਮਾਰਨ ਵਾਲਾ ਹੁੰਦਾ ਵਾ। ਵੀ ਉਹਦੇ ਕਮਰ ਕਸੇ ਦੇ ਵਿੱਚ ਪਾਇਆ ਹੋਇਆ, ਵੀ ਮੈਂ ਉਹਨੂੰ ਬੁਲਾ ਸਕਦਾ? ਤੇ ਹਰੀ ਸਿੰਘ ਨਲੂਆ ਕਹਿੰਦਾ ਵੀ ਬੁਲਾਓ ਅੰਦਰ, ਵੀ ਕੋਈ ਜ਼ਰੂਰੀ ਕੰਮ ਹੀ ਆ, ਵੀ ਜਿਹੜੇ ਅੰਮ੍ਰਿਤ ਵੇਲੇ ਆਈ ਆ, ਇੰਨੀ ਸਾਧਰੇ ਆਈ ਆ। ਤੇ ਜਾ ਕੇ ਜਾਣੀ ਦੀ ਆਗਿਆ ਦਿੱਤੀ, ਜਾ ਕੇ ਸਾਹਮਣੇ ਹਰੀ ਸਿੰਘ ਨਲੂਏ ਦੇ ਮੂਹਰੇ ਬਹਿ ਗਈ। ਜੋ ਵੀ ਉਹਨੇ ਸਲਾਮ ਜੋ ਵੀ ਉਹਨੂੰ ਕੀਤਾ, ਤੇ ਜਾ ਕੇ ਹਰੀ ਸਿੰਘ ਨਲੂਏ ਦੇ ਮੂਹਰੇ ਬਹਿ ਕੇ ਹਰੀ ਸਿੰਘ ਪੁੱਛਿਆ ਵੀ ਦੱਸ ਭਾਨੂ, ਵੀ ਤੈਨੂੰ ਵੀ ਅੰਮ੍ਰਿਤ ਵੇਲੇ ਇੰਨੀ ਜਲਦੀ ਵੀ ਕੀ ਮਜਬੂਰੀ ਹੈ, ਕੀ ਚੀਜ਼ ਦੀ ਲੋੜ ਹੈ, ਕੀ ਚਾਹੀਦਾ ਤੈਨੂੰ? ਜਦ ਉਹਨੇ ਜਾਣੀ ਦੀ ਮੁਖ ਦੇ ਵਿੱਚ ਇਹ ਬੋਲਿਆ ਸ਼ਬਦ ਵੀ ਮੈਂ ਤੇਰੇ ਨਾਲ ਨਿਕਾਹ ਕਰਨਾ ਚਾਹੁੰਦੀ ਆ, ਵੀ ਮੇਰੀ ਕੁੱਖ ਦੇ ਵਿੱਚ ਤੇਰਾ ਪੁੱਤ ਹੋਣਾ ਚਾਹੀਦਾ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ ਤਾਂ ਹਰੀ ਸਿੰਘ ਦਾ ਹੱਥ ਜਿਹੜਾ ਦੋ ਧਾਰੇ ਖੰਡੇ ਤੇ ਪਹੁੰਚ ਗਿਆ ਤੇ ਖੜ੍ਹਾ ਹੋ ਕੇ ਕੀ ਕਹਿੰਦਾ ਭਾਨੂ ਨੂੰ ਵੀ ਜਾ ਇੱਥੋਂ ਦਫਾ ਹੋ ਜਾ, ਤੂੰ ਮੈਨੂੰ ਮੇਰੇ ਧਰਮ ਤੋਂ ਡੇਗਣ ਆਈ ਆ। ਵੀ ਅਸੀਂ ਨਿਤਨੇਮ ਪੰਜਾਂ ਬਾਣੀਆਂ ਦੇ ਕਰਨ ਵਾਲੇ, ਪੰਜਾਂ ਵਿਕਾਰਾਂ ਤੋਂ ਕਲਗੀਆਂ ਵਾਲੇ ਨੇ ਸਾਨੂੰ ਪੰਜਾਂ ਦੇ ਜਿਹੜੇ ਪੰਜ ਬਾਣੀਆਂ ਨੇ ਢਾਲ ਬਣਾਈ ਆ। ਵੀ ਪੰਜ ਵਿਕਾਰ ਬੰਦੇ ਨੂੰ ਤੰਗ ਕਰਦੇ ਆ ਤੇ ਪੰਜ ਬਾਣੀਆਂ ਪੰਜੇ ਵਿਕਾਰਾਂ ਨੂੰ ਸ਼ਾਂਤ ਕਰਦੀਆਂ ਨੇ, ਜਿਹਦੇ ਬਾਰੇ ਆਪਾਂ ਆਨੰਦ ਸਾਹਿਬ ਦੀ 5 ਨੰਬਰ ਪੌੜੀ 'ਚ ਪੜ੍ਹਦੇ ਆ ਵੀ ਪੰਜ ਦੂਤ ਤਤ ਬਸ ਕੀਤੇ, ਕਾਲ ਕੰਟਕ ਮਾਰਿਆ। ਤਾਂ ਉਸ ਵੇਲੇ ਜਦ ਹਰੀ ਸਿੰਘ ਨਲੂਏ ਨੇ ਕੜਕ ਕੇ ਬੋਲਿਆ ਤਾਂ ਉਹ ਲੜਕੀ ਉੱਠ ਕੇ ਖੜ੍ਹੇ ਹੋ ਕੇ ਵਾਪਸ ਤੁਰ ਗਈ। ਤੇ ਵਾਪਸ ਤੁਰ ਕੇ ਥੋੜ੍ਹੀ ਦੇਰ ਅੱਗੇ ਦੋ ਕਦਮ ਪੱਟ ਕੇ ਕੀ ਕਹਿੰਦੀ ਆ, ਮਿਹਣਾ ਮਾਰਦੀ ਆ, ਕਹਿੰਦੀ ਮੈਂ ਇੱਕ ਗੱਲ ਸੁਣੀ ਸੀ ਵੀ ਸਿੱਖਾਂ ਦੇ ਘਰੇ ਜਿਹੜਾ ਵੀ ਜਾਂਦਾ, ਕੋਈ ਵੀ ਫਰਿਆਦ ਲੈ ਕੇ ਜਾਂਦਾ ਵਾ, ਸਿੱਖ ਉਹਨੂੰ ਕਦੇ ਖਾਲੀ ਨਹੀਂ ਮੋੜਦੇ। ਪਰ ਅੱਜ ਮੈਂ ਜਾਣੀ ਦੀ ਦੁਨੀਆ ਨੂੰ ਕਹੂੰਗੀ ਵੀ ਮੈਂ ਇੱਕ ਸਿੱਖ ਦੇ ਘਰੇ ਨਹੀਂ, ਇੱਕ ਸਿੱਖ ਕੌਮ ਦੇ ਜਰਨੈਲ ਦੇ ਘਰੇ ਗਈ ਸੀ, ਜਿਹਦਾ ਉਸ ਵੇਲੇ ਵਰਲਡ ਦੇ ਵਿੱਚ ਇੱਕ ਨੰਬਰ ਦਾ ਨਾਂ ਸੀ। ਅੱਜ ਵੀ ਜਾਣੀ ਦੀ UN ਨੇ ਸਰਵੇ ਕੀਤਾ, ਅੱਜ ਵੀ ਵਰਲਡ ਦਾ ਇੱਕ ਨੰਬਰ ਦਾ ਜਰਨੈਲ ਆ ਵੀ ਜਿਹਨੇ ਅਫਗਾਨਿਸਤਾਨ ਦੇ ਪਹਾੜੀਆਂ ਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਤੇ ਸੀ।
ਤੇ ਉਹ ਹਰੀ ਸਿੰਘ ਨਲੂਆ ਕੀ ਕਹਿੰਦਾ? "ਆ ਜਾ ਭਾਨੂ, ਖਾਲੀ ਅਸੀਂ ਤੈਨੂੰ ਵੀ ਨਹੀਂ ਮੋੜਦੇ।" ਸਰਦਾਰ ਹਰੀ ਸਿੰਘ ਨਲੂਏ ਦਾ ਕਿਰਦਾਰ ਦੇਖੋ, ਆਪਣੇ ਜਿੱਥੇ ਸਿੰਘਾਸਣ ਤੇ ਬੈਠਾ ਸੀ, ਉਸ ਸਿੰਘਾਸਣ ਦੇ ਉੱਤੇ ਉਸ ਭਾਨੂ ਨੂੰ ਬਿਠਾਇਆ ਤੇ ਸੇਵਾਦਾਰ ਨੂੰ ਕਿਹਾ ਵੀ ਸ਼ਾਹੀ ਖਜ਼ਾਨੇ ਦੇ ਵਿੱਚੋਂ, ਸਿਆਲ ਦੇ ਦਿਨ ਸੀ, ਵੀ ਕੀਮਤੀ ਸ਼ਾਲ ਲਿਆ ਕੇ ਆਓ। ਕੀਮਤੀ ਸ਼ਾਲ ਲਿਆ ਕੇ ਉਸ ਭਾਨੂ ਦੇ ਸਿਰ ਦੇ ਉੱਤੇ ਦੇ ਕੇ, ਆਸੇ-ਪਾਸੇ ਜਰਨੈਲ ਖੜ੍ਹੇ ਆ ਕੌਮ ਦੇ, ਤੇ ਹਰੀ ਸਿੰਘ ਨਲੂਏ ਨੇ ਆਪਣਾ ਮਸਤਕ ਭਾਨੂ ਦੇ ਚਰਨਾਂ ਦੇ ਉੱਤੇ ਰੱਖ ਕੇ ਕੀ ਕਿਹਾ? ਭਾਨੂ ਦੀ ਉਮਰ ਆ 18 ਸਾਲ ਦੀ ਤੇ ਹਰੀ ਸਿੰਘ ਨਲੂਏ ਦੀ ਉਮਰ ਆ 37 ਸਾਲ ਦੀ। ਕਹਿਣ ਲੱਗਾ, "ਭਾਨੂ, ਉਮਰ ਦਾ ਤਕਾਜ਼ਾ ਨਹੀਂ, ਅੱਜ ਤੋਂ ਬਾਅਦ ਤੂੰ ਮੇਰੀ ਧਰਮ ਦੀ ਮਾਂ ਤੇ ਮੈਂ ਤੇਰਾ ਧਰਮ ਦਾ ਪੁੱਤ, ਜਿੱਥੇ ਮਰਜ਼ੀ ਆਵਾਜ਼ ਮਾਰ ਲਈਂ।" ਯਾਨੀ ਇਹਨੂੰ ਕਹਿੰਦੇ ਆ, ਦੇਖ ਪਰਾਈਆਂ ਚੰਗੀਆਂ, ਧੀਆਂ ਭੈਣਾਂ ਮਾਵਾਂ ਜਾਣੇ, ਪਰ ਨਾਰੀ ਕੋ ਮਾਤ ਬਖਾਨੇ। ਜਿੱਦਾਂ ਸੁਖਮਨੀ ਸਾਹਿਬ ਦੀ 9 ਨੰਬਰ ਅਸ਼ਟਪਦੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਆ, "ਪਰ ਤਰਿਆ ਰੂਪ ਨਾ ਪੇਖੈ ਨੇਤਰ।" ਯਾਨੀ ਬਾਣੀ ਦੇ ਵਿੱਚ ਇਹਦੀਆਂ ਬਹੁਤ ਉਦਾਹਰਨਾਂ ਨੇ। ਜਿਸ ਤੱਕ ਦੇਸ਼ ਦੇ ਵਿੱਚ ਧੀ ਭੈਣ ਸੁਰੱਖਿਅਤ ਆ, ਸਮਝ ਲਓ ਦੇਸ਼ ਤਰੱਕੀ ਕਰੂ। ਅੱਜ ਆਪਾਂ ਦੇਖਦੇ ਹਾਂ ਵੀ ਪਿੱਛੇ ਜਿਹੇ ਅਸਾਮ ਦੇ ਵਿੱਚ ਇੱਕ ਫੌਜੀ ਦੀ ਘਰ ਵਾਲੀ ਸੀ, ਤਿੰਨ ਬੀਬੀਆਂ ਦੇ ਨਾਲ ਜਾਣੀ ਦੀ ਉਹਨਾਂ ਨੇ, ਕਹਿਣ ਦਾ ਮਤਲਬ ਇਹ ਜੋ ਦੇਸ਼ ਦਾ ਰਾਜਾ ਹੁੰਦਾ, ਉਹ ਪਰਜਾ ਦਾ ਮਾਈ ਬਾਪ ਹੁੰਦਾ ਵਾ। ਜੇ ਜਾਣੀ ਦੀ ਮਾਂ ਪਿਓ ਹੀ ਬੱਚਿਆਂ ਤੇ ਕਸਾਈਪਣਾ ਕਰਨ ਲੱਗ ਜਾਣ, ਤਾਂ ਸਮਝ ਲਓ ਵੀ ਦੇਸ਼ ਬਹੁਤੀ ਤਰੱਕੀ ਨਹੀਂ ਕਰ ਸਕਦਾ। ਇਸ ਕਰਕੇ ਸਰਕਾਰਾਂ ਨੂੰ ਵੀ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਆ ਵੀ ਦੇਖ ਵੀ ਜਿਹੜੀ ਧੀਆਂ ਭੈਣਾਂ ਹੁੰਦੀਆਂ ਨੇ, ਉਹ ਸਾਂਝੀਆਂ ਹੁੰਦੀਆਂ ਨੇ, ਯਾਨੀ ਇਹਨਾਂ ਦੀ ਹਿਫਾਜ਼ਤ ਕਰਨਾ, ਇਹਨਾਂ ਦੀ ਸੁਰੱਖਿਆ ਕਰਨਾ ਸਾਡਾ ਪਹਿਲਾ ਫਰਜ਼ ਆ। ਵੀ ਇਸ ਕਰਕੇ ਜੋ ਵੀ ਮਹਾਰਾਜ ਕਹਿੰਦੇ ਆ, ਹੁਣ ਸੋਸ਼ਲ ਮੀਡੀਆ ਤੇ ਚੱਲ ਰਿਹਾ ਵਾ, ਕਹਿੰਦੇ ਵੀ ਜੇ ਕਿਸੇ ਨੇ ਜਾਣੀ ਦੀ ਕਹਿਣ ਦਾ ਮਤਲਬ ਆਪਣੀ ਧੀ ਭੈਣ ਜਾਂ ਵਿਕਾਰਾਂ ਤੋਂ ਜਵਾਕਾਂ ਨੂੰ ਬਚਾਉਣਾ ਵਾ, ਹਰ ਇੱਕ ਸਕੂਲ ਦੇ ਵਿੱਚ ਸਿੱਖ ਇਤਿਹਾਸ ਤੇ ਬਾਣੀ ਦਾ ਜਿਹੜਾ ਪਾਠ ਆ ਸ਼ੁਰੂ ਕਰਾ ਦਿਓ। ਜੇ ਕੋਈ ਵੀ ਬੱਚਾ ਧਰਮ ਤੋਂ ਜਾਣੀ ਦੀ ਪਰਾਂ ਨਹੀਂ ਜਾਊਗਾ। ਕਿਉਂ? ਜਿਹੜਾ ਧਰਮ ਆ, ਜਿੱਦਾਂ ਗੁਰੂ ਨਾਨਕ ਮਹਾਰਾਜ ਨੇ ਬਾਬਰ ਨੂੰ ਕੀ ਕਿਹਾ ਸੀ? "ਸ਼ਰਮ ਧਰਮ ਦੋਵੇਂ ਛੁਪ ਖਲੋਏ, ਕੋੜ ਫਿਰੇ ਪ੍ਰਧਾਨ ਵੇ ਲਾਲੋ।" ਬਈ ਜਿੱਥੇ ਸ਼ਰਮ ਤੇ ਧਰਮ ਹੈ ਨਹੀਂ, ਤਾਂ ਸਮਝ ਲਓ ਵੀ ਉੱਥੇ ਤਰੱਕੀ ਨਹੀਂ ਹੈਗੀ। ਇਸ ਕਰਕੇ ਲੋੜ ਆ ਵੀ ਅੱਜ ਸਾਨੂੰ ਜਾਣੀ ਦੀ ਆਪਣੀਆਂ ਧੀਆਂ ਭੈਣਾਂ, ਬਗਾਨੀ ਧੀ ਭੈਣ ਨੂੰ ਵੀ ਆਪਣੀ ਧੀ ਭੈਣ ਸਮਝਣਾ। ਵੀ ਉਹ ਜਿਹੜੇ ਕਹਿੰਦੇ ਨੇ ਚਮਕੀਲੇ ਦੇ ਹੱਕ 'ਚ ਵੀ ਚਮਕੀਲਾ ਬਹੁਤ ਵਧੀਆ ਸੀ, ਉਹਨਾਂ ਨੂੰ ਜਾਣੀ ਦੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਚਮਕੀਲੇ ਨੇ ਜਿੰਨੇ ਵੀ ਗਾਣੇ ਗਾਏ ਆ, ਕੀ ਤੁਸੀਂ ਆਪਣੀ ਧੀ ਦੇ ਨਾਲ ਬਹਿ ਕੇ, ਆਪਣੀ ਭੈਣ ਦੇ ਨਾਲ ਬਹਿ ਕੇ, ਆਪਣੀ ਮਾਂ ਦੇ ਨਾਲ ਬਹਿ ਕੇ ਸੁਣ ਸਕਦੇ ਹੋ? ਇਸ ਕਰਕੇ ਸ਼ਰਮ ਆਉਣੀ ਚਾਹੀਦੀ ਆ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਹੋਈਆਂ ਭੁੱਲਾਂ ਦੀ ਮਾਫੀ ਜੀ। ਮੰਨ ਲਈਏ ਤਾਂ ਇੰਨਾ ਕੁਛ ਹੀ ਕਾਫੀ। ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।